ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਬੇਬੇ, ਕਿਹੜਾ ਪਿੰਡ ਆ ਆਪਣਾ?
ਮਹਾਰਾਜ ਆ ਵੀਰੇ।
ਮਹਾਰਾਜ, ਇਹ ਕਿੱਥੇ ਪੈ ਕੇ ਬੇਬੇ?
ਇਹ ਰਾਮਪੁਰਾ ਫੂਲ।
ਅੱਛਾ, ਰਾਮਪੁਰੇ ਫੂਲ। ਇੰਨੀ ਦੂਰੋਂ ਆਉਂਦੇ ਹੋ?
ਹਾਂਜੀ।
ਤੇ ਕ- ਕਦੋਂ ਆਏ? ਅੱਜ ਪਹਿਲਾ ਦਿਨ ਹੈ ਬੇਬੇ?
ਹਾਂਜੀ, ਅੱਜ ਆਏ ਆ।
ਅੱਛਾ, ਤੇ ਬੇਬੇ ਕੀ ਕੁਝ ਲੈ ਕੇ ਆਏ ਹੋ? ਬੇਰ ਲੈ ਕੇ ਆਏ ਹੋ?
ਹਾਂਜੀ, ਬੇਰ ਹੀ ਲਿਆਏ ਆ ਪੁੱਤ, ਬੇਰ ਆ ਤੇ ਬਸ ਮਹਿੰਦੀ ਆ।
ਅੱਛਾ। ਠੀਕ ਹੈ।
ਹਾਂ ਦੋ।
ਤੇ ਬ- ਬੇਬੇ, ਇਹ ਜਿਹੜੀ ਮਹਿੰਦੀ ਹੈ, ਇਹਦੇ ਬਾਰੇ ਥੋੜਾ ਸਾਨੂੰ ਦੱਸੋ, ਇਹ ਕਿਵੇਂ ਤੁਸੀਂ ਲਾਉਂਦੇ ਹੁੰਦੇ ਹੋ, ਕਿਵੇਂ ਬਣਾਉਂਦੇ ਹੋ, ਕਿਵੇਂ ਤਿਆਰ ਕਰਦੇ ਹੋ?
ਇਹ ਜੇ ਸਾਨੂੰ ਬਾਹਰੋਂ ਅਸੀਂ ਸੁੱਕਾ ਸੌਦਾ ਲਿਆਉਂਦੇ ਆ ਕੇ ਘਰੇ ਤਿਆਰ ਕਰ ਲੈਂਦੇ ਆ।
ਅੱਛਾ ਅੱਛਾ।
ਹਾਂਜੀ।
ਠੀਕ ਹੈ, ਇਹ ਆਪ ਹੀ ਕਰਦੇ ਹੁੰਦੇ ਹੋ?
ਹਾਂਜੀ, ਆਪ।
ਇਹ ਬੇਬੇ ਤੁਸੀਂ ਕਿੱਥੋਂ ਸਿੱਖਿਆ?
ਇਹ ਸਿੱਖਿਆ ਜੀ ਮੇਰਾ ਭਾਈ ਸੀ ਸਾਥੋਂ ਛੋਟਾ, ਉਹਨੂੰ ਕਿਸੇ ਨੇ ਦੱਸਿਆ, ਉਹਨੇ ਸਾਡੇ ਭਾਈ ਨੇ ਸਾਨੂੰ ਆਪਦੇ ਨਾਲ ਲਾ ਲਿਆ ਕੰਮ ਤੇ।
ਅੱਛਾ। ਠੀਕ ਹੈ।
ਪਿੰਡ ਮੇਰੇ ਭਰਾ ਸੀ, ਜਲਾਲ ਆ ਸਾਡਾ।
ਕਿਹੜਾ?
ਜਲਾਲ ਆ ਮੇਰੇ ਪੇਕੇ।
ਜਲਾਲ ਦਿੜਬੇ ਕੋਲ?
ਨਹੀਂ ਜੀ, ਇਧਰ ਭਗਤਾ।
ਫਿਰ? ਭਗਤਾ ਜਲਾਲ, ਠੀਕ ਹੈ।
ਹਾਂ।
ਤੇ ਇਹ ਬੇਬੇ ਕਿੰਨੇ ਸਾਲਾਂ ਤੋਂ ਕਰਦੇ ਹੋ ਆਪ ਜੀ ਇਹ ਕੰਮ ਜੀ?
ਇਹ ਜੀ ਅਸੀਂ ਨੱਤੀ ਆਹ ਕੰਮ ਵੀ ਸ਼ੁਰੂ ਕੀਤਾ ਆ ਤਾਂ ਅੱਜ ਮੈਨੂੰ ਪੰਦਰਾਂ ਕੁ ਸਾਲ ਹੋ ਗਏ।
ਅੱਛਾ। ਪੰਦਰਾਂ ਸਾਲ ਹੋ ਗਏ।
ਹਾਂ, ਪੰਦਰਾਂ ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ।
ਅੱਛਾ ਅੱਛਾ। ਤੇ ਬੇਬੇ ਜਿਹੜੇ ਬੇਰ ਲੈ ਕੇ ਆਉਂਦੇ, ਇਹ ਆਪਣੇ ਖੇਤ ਨੇ ਜਾਂ ਕਿਤੋਂ ਲੈ ਕੇ ਆਉਂਦੇ ਹੋ?
ਨਹੀਂ ਜੀ, ਖੇਤ ਨਹੀਂ, ਇਹ ਦਿੱਲੀ ਕੰਨੋਂ ਆਉਂਦਾ ਵੀਰ।
ਦਿੱਲੀ ਕੰਨੋਂ। ਇੰਨੇ ਦੂਰੋਂ ਫਿਰ ਬੇਬੇ ਆਪ ਲੈ ਕੇ ਆਉਂਦੇ ਹੋ?
ਹਾਂ। ਨਹੀਂ ਜੀ, ਸਬਜ਼ੀ ਮੰਡੀ ਚ ਆਉਂਦਾ ਵੀਰ।
ਸਬਜ਼ੀ ਮੰਡੀ ਤੋਂ ਲੈ ਕੇ ਆਉਂਦੇ ਹੋ?
ਹਾਂਜੀ।
ਫਿਰ ਤੋਂ ਰੋਜ਼ ਲੈ ਕੇ ਆਉਂਦੇ ਹੁੰਦੇ ਹੋ?
ਨਹੀਂ ਜੀ, ਇੱਕ ਵਾਰੀ ਬੋਰੀ ਚੱਕ ਲਈਦੀ ਹੈ।
ਇੱਕ ਵਾਰੀ ਬੇ- ਫਿਰ ਇਹ ਖਰਾਬ ਨਹੀਂ ਹੁੰਦੇ ਬੇਬੇ?
ਨਹੀਂ ਜੀ, ਖਰਾਬ ਨਹੀਂ ਹੁੰਦੇ, ਸੰਭਾਈ ਹੈ ਇਹਨਾਂ ਦੀ।
ਅੱਛਾ, ਇਹ ਸੰਭਾਲ ਹੁੰਦੀ ਹੈ।
ਹਾਂ, ਅਸੀਂ ਘਰੇ ਸੰਭਾਲ ਕਰਦੇ ਹਾਂ ਇਹਨਾਂ ਦੀ।
ਤੇ ਬੇਬੇ ਫਿਰ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਅਸੀਂ ਪਰਿਵਾਰ ਚ ਪੁੱਤ ਸੁੱਖ ਨਾਲ ਮੇਰੇ ਤਿੰਨ ਬੱਚੇ ਆ।
ਅੱਛਾ।
ਇੱਕ ਗੁੱਡੀ ਵਿਆਹੀ ਵੀ, ਚਾਰ ਹੈਗੇ।
ਇੱਕ ਗੁੱਡੀ ਵਿਆਹੀ ਹੋਈ, ਚਾਰ ਬੱਚੇ ਨੇ।
ਹਾਂ।
ਮੁੰਡੇ ਕੀ ਕਰਦੇ ਨੇ ਬੇਬੇ?
ਮੁੰਡੇ ਜੀ, ਇੱਕ ਤਾਂ ਮੇਰਾ ਗੱਡੀਆਂ ਚਲਾਉਂਦਾ ਹੈਗਾ।
ਅੱਛਾ, ਗੱਡੀ ਚਲਾਉਂਦਾ ਹੈ।
ਹਾਂ, ਆਹ ਜਿਹੜੀ ਬਾਹਰ ਜਾਂਦੀ ਦਸ ਟੈਰੀ।
ਠੀਕ ਹੈ।
ਇੱਕ ਮੇਰਾ ਬਸ ਘਰੇ ਦਿਹਾੜੀ ਦੱਪਾ ਕਰਦਾ ਹੈ।
ਦਿਹਾੜੀ ਦੱਪਾ ਕਰਦਾ ਹੈ।
ਇੱਕ ਮੇਰਾ ਮੁੰਡਾ ਆਹ ਮਨਿਆਰੀ ਦਾ ਕਰਦਾ, ਖੇਡ ਖਿਡੌਣਾ ਜੀ ਵੇਚਦਾ ਹੈਗਾ।
ਅੱਛਾ ਅੱਛਾ ਅੱਛਾ।
ਉਹ ਵੀ ਇੱਥੇ ਆਈ ਹੈ।
ਠੀਕ। ਬੇਬੇ ਕਿੰਨੀ ਉਮਰ ਹੋਊਗੀ ਤੁਹਾਡੀ?
ਮੇਰੀ ਜੀ ਹੋ ਗਈ ਪੰਜ ਤੇ ਸੱਠ ਸਾਲ ਦੀ ਹੈ।
ਪੰਜ ਤੇ ਸੱਠ, ਪੈਂਹਠ ਸਾਲ ਦੀ ਹੈ।
ਹਾਂਜੀ।
ਤੇ ਬੇਬੇ ਫਿਰ ਤਾਂ ਸਿਆਣਾ ਸਰੀਰ ਹੈ, ਠੰਡ ਦਾ ਮੌਸਮ ਹੈ, ਤੁਸੀਂ ਆਰਾਮ ਕਰਨਾ ਸੀ, ਘਰ ਵੀ ਬੱਚੇ ਲੱਗੇ ਨੇ ਕੰਮ।
ਜੇ ਗੁਰੂ ਦਾ ਹੁਕਮ ਹੋਊ ਫੇਰ ਹੀ ਕਰਾਂਗੇ ਰਾਮ।
ਠੀਕ ਹੈ।
ਅਸੀਂ ਆਪਦੀ ਮਜ਼ਦੂਰੀ ਕਰਦੇ ਆਂ, ਖਾਂਦੇ ਆਂ।
ਠੀਕ ਹੈ।
ਕਿਸੇ ਬੰਨੇ ਝਾਕਦੇ ਨਹੀਂ, ਪੁੱਤ ਕੰਨੀ ਨਾ ਧੀ ਕੰਨੀ, ਆਪਦੀ ਕਰੀ ਜਾਂਦੇ, ਖਾਈ ਜਾਂਦੇ ਆ ਬਸ।
ਹਾਂਜੀ। ਨਹੀਂ ਬੱਚੇ ਕਹਿੰਦੇ ਨਹੀਂ ਬੇਬੇ ਹੁਣ ਸਿਆਣੇ ਹੋ ਗਏ, ਆਰਾਮ ਕਰਿਆ ਕਰੋ?
ਕਹਿੰਦੇ ਆ, ਫਿਰ ਉਹ ਪੈਸੇ ਨਹੀਂ ਦਿੰਦੇ ਵਰਤਣ ਨੂੰ।
ਅੱਛਾ।
ਕਿਉਂ ਬੁੜੀਆਂ ਨੇ ਧੀ ਕੋਲੇ ਵੀ ਜਾਣਾ, ਪੇਕਿਆਂ ਨੂੰ ਵੀ ਜਾਣਾ, ਰਿਸ਼ਤੇਦਾਰੀ 'ਚ ਵੀ ਜਾਣਾ।
ਹਾਂਜੀ।
ਬੱਚੇ ਕਦੋਂ ਦਿੰਦੇ, ਉਹਨਾਂ ਦੀ ਆਪਦੀ ਕਬੀਲਦਾਰੀ ਹੈ।
ਓਕੇ ਓਕੇ ਓਕੇ।
ਹਾਂ।
ਤੇ ਬੇਬੇ ਫਿਰ ਬ- ਜਿਹੜਾ ਹੈ ਬ- ਬੱਚੇ ਵਿਆਹੇ ਹੋਏ ਨੇ ਸਾਰੇ?
ਹਾਂਜੀ, ਵਿਆਹੇ ਵੀ ਹੈ ਬੱਚੇ, ਆਪਣੋ ਆਪਣੀ ਅੱਡੋ ਅੱਡਾ।
ਅੱਛਾ, ਬੱਚੇ ਸਾਰੇ ਅੱਡੋ ਅੱਡ ਨੇ।
ਅੱਡੋ ਅੱਡਾ, ਹਾਂ।
ਨੇ- ਰਹਿੰਦੇ ਤੁਹਾਡੇ ਨਾਲ ਹੀ ਹੋਣਗੇ?
ਐਂ ਤਾਂ ਹੁਣ ਇਕੱਠੇ ਘਰ ਆ, ਰੋਟੀ ਅੱਡੋ ਅੱਡਾ ਸਾਰਿਆਂ ਦੀ।
ਤੇ ਤੁਸੀਂ ਇੱਥੋਂ ਕਿੰਨੇ ਵਜੇ ਜਾਓਗੇ ਬੇਬੇ ਹੁਣ?
ਅੱਜ ਨਹੀਂ ਜਾਂਦੇ ਸੀ, ਚੌਥੇ ਜਾਵਾਂਗੇ ਚਾਰ ਦਿਨਾਂ ਨੂੰ।
ਚਾਰ ਦਿਨ ਬਾਅਦ ਜਾਓ, ਚਾਰ ਦਿਨ ਇੱਥੇ ਰਹੋਗੇ। ਫਿਰ ਚਾਰ ਦਿਨ ਬਾਅਦ ਬੇਬੇ ਜਦੋਂ ਤੁਸੀਂ ਘਰ ਜਾਂਦੇ ਹੋ ਜਾਂ ਜਿੱਥੇ ਵੀ ਤੁਸੀਂ ਜਾਂਦੇ ਹੋ, ਘਰ ਰੋਟੀ ਪਾਣੀ ਫਿਰ ਆਪ ਬਣਾਉਂਦੇ ਹੋ, ਬਹੂ ਦਿੰਦੀ ਹੈ?
ਨਾ ਨਾ, ਕੋਈ ਬਹੂ ਨਹੀਂ ਦੇ, ਜੇ ਬਹੂ ਰੋਟੀ ਦਿੰਦੀ ਹੋ ਫਿਰ ਆਪ ਕਿਉਂ ਤੁਰੇ ਫਿਰ ਗਏ?
ਆਪਦੀ ਕਰਦੇ ਆ, ਖਾਂਦੇ ਆ, ਆਪ ਪਕਾਉਣੀਆਂ ਜਾ ਕੇ। ਸਬਜ਼ੀ ਗੁਰਦੁਆਰੇ ਚੋਂ ਲੈ ਜਾਂਦੇ ਆ, ਰੋਟੀ ਘਰੇ ਬਣਾ ਲੈਂਦੇ ਆ ਜਾ ਕੇ।
ਫਿਰ ਬੇਬੇ, ਪਿੰਡ ਦੇ ਜਾਂ ਆਂਢੀ ਗੁਆਂਢੀ ਕਹਿੰਦੇ ਨਹੀਂ ਕਿ ਬਈ ਤੁਸੀਂ ਆਪਣੀ ਮਾਂ ਨੂੰ ਐ ਤੋਰਦੇ ਹੋ?
ਤੇ ਪਿੰਡ ਦੇ ਸਾਰੇ ਅਸੀਂ ਹੁਣ ਜਦੋਂ ਹੈ ਹੀ ਗਰੀਬ ਗਰੀਬ ਆ, ਹੁਣ ਸਾਡੇ ਕੋਲੇ ਕਿਹੜਾ ਜਾਇਦਾਦ ਹੈ ਕੋਈ?
ਠੀਕ ਹੈ।
ਆਪਦੀ ਕਰਨੀ ਆ, ਖਾਣੀ ਆ।
ਨਹੀਂ ਨਹੀਂ, ਫਿਰ ਵੀ ਬੱਚਿਆਂ ਨੂੰ ਤਾਂ ਕਹਿੰਦੇ ਹੀ ਹੋਣਗੇ ਵੀ ਬੱਚਿਓ, ਤੁਸੀਂ ਤਾਂ ਘੱਟੋ ਘੱਟ ਮਾਂ ਨੂੰ ਸੰਭਾਲੋ।
ਬੱਚਿਆਂ ਦੀ ਆਪਦੀ ਕਬੀਲਦਾਰੀ, ਹੁਣ ਜਦੋਂ ਸਾਂਭਣ ਦਾ ਟਾਈਮ ਹੋ ਗਿਆ, ਸਾਂਭਣਗੇ ਬੱਚੇ ਵੀ।
ਠੀਕ ਹੈ।
ਹਾਂ, ਬੱਚੇ ਠੀਕ ਹੈ ਮੇਰੇ।
ਅੱਛਾ, ਮਤਲਬ ਬੱਚੇ ਠੀਕ ਨੇ। ਇਹ ਮਤਲਬ ਉਦਾਂ ਹੀ ਆਪ ਜੀ ਚਲੋ ਕਿ ਘਰ ਵੇਲੇ ਬੈਠੇ ਆ, ਆ ਜਾਂਦੇ ਆ।
ਹਾਂ, ਘਰੇ ਆ ਜਾਂਦੇ ਆ।
ਠੀਕ ਹੈ।
ਕਿਉਂ ਖੇਤੀ ਹੁੰਦੀ ਨਹੀਂ ਹੁਣ, ਬੁੜਾ ਸਰੀਰ ਹੈਗਾ ਆ, ਬਸ ਇੰਨਾ ਕੁ ਸਮਾਨ ਲੈ ਕੇ ਬਹਿ ਜਾਂਦੇ, ਮਾਲਕ ਦੇ ਦਿੰਦਾ ਰੋਟੀ ਜੋਕਰੇ।
ਠੰਡ ਨਹੀਂ ਲੱਗਦੀ ਬਾਬ- ਬੇਬੇ? ਤੁਸੀਂ ਕੁਝ ਵੀ ਨਹੀਂ ਪਾਇਆ, ਨਾਰਮਲ ਜਿਹੇ ਕੱਪੜੇ ਪਾ ਕੇ ਬੈਠੋ, ਠੰਡ
ਕੱਪੜੇ ਗਰਮ ਆ, ਧੁੱਪ ਲੱਗਦੀ ਹੈ।
ਧੁੱਪ ਲੱਗਦੀ ਹੈ।
ਹਾਂ।
ਠੀਕ ਹੈ। ਤੇ ਬੇਬੇ, ਇਹ ਜਿਵੇਂ ਹੁਣ ਆ ਤਾਂ ਮੇਲੇ ਤੇ ਤੁਸੀਂ ਆ ਗਏ, ਜੇ ਮੇਲਾ ਨਾ ਹੋਵੇ ਫਿਰ ਕੀ ਕਰਦੇ ਹੁੰਦੇ ਹੋ?
ਫਿਰ ਅਸੀਂ ਘਰੇ ਆਪਦਾ ਕੰਮ ਕਰਦੇ ਆਂ, ਆਹ ਕੱਪੜੇ ਧੋ ਲਏ, ਘਰ ਦੀ ਸਾਫ਼ ਸਫਾਈ ਕਰ ਲਈ।
ਠੀਕ ਹੈ।
ਆਹ ਕੰਮ ਕਰਦੇ ਆਂ।
ਚਲੋ ਠੀਕ ਹੈ ਬੇਬੇ, ਬਹੁਤ ਵਧੀਆ ਲੱਗੀ। ਕੀ ਨਾਮ ਬੇਬੇ ਤੁਹਾਡਾ?
ਮੇਰਾ ਨਾਂ ਜੀ ਬਲਜੀਤ ਕੌਰ ਹੈ।
ਬਲਜੀਤ ਕੌਰ। ਬੇਬੇ, ਤੁਹਾਡੇ ਤੋਂ ਮਿਲ ਕੇ ਬਹੁਤ ਵਧੀਆ ਲੱਗਿਆ ਜੀ, ਧੰਨਵਾਦ।
ਧੰਨਵਾਦ ਪੁੱਤ ਤੁਹਾਡਾ ਵੀ, ਮਹਾਰਾਜ ਤੁਹਾਨੂੰ ਤੰਦਰੁਸਤੀ ਦੇਵੇ ਗੁਰੂ।